ਤੇ ਹਾਂਜੀ, ਲਓ ਜੀ, ਅੱਜ ਖੜੇ ਆ ਜੀ ਨੂਰਮਹਿਲ। ਨੂਰਮਹਿਲ ਕਿੱਥੇ ਖੜੇ ਆ? ਨੂਰਮਹਿਲ ਖੜੇ ਆ ਜੀ ਅਮਰ ਗੈਸਟ ਹਾਊਸ ਤੇ। ਇੱਥੇ ਬਾਈ ਨੇ ਖੋਲ੍ਹਿਆ ਜੀ ਗੈਸਟ ਹਾਊਸ। ਬੜਾ ਹੀ ਇੱਕ ਬੜੀ ਪਿਆਰੀ ਲੋਕੇਸ਼ਨ ਆ। ਸਾਰੇ ਪਾਸੇ ਤੁਸੀਂ ਦੇਖੋ, ਇੱਕ ਨੇਚਰ ਦੇ ਵਿੱਚ, ਖੱਤਿਆਂ ਦੇ ਵਿੱਚ ਹੈਗਾ ਆ ਅਤੇ ਇਧਰਲੇ ਪਾਸੇ ਨੂਰਮਹਿਲ ਰੋਡ ਆ ਰਿਹਾ ਆ ਭੂਤਨਾਥ ਮੰਦਿਰ ਦੇ ਕੋਲ ਦੀ, ਤੇ ਲਗਭਗ ਸਾਰੇ ਆਲੇ ਦੁਆਲੇ ਬਹੁਤ ਸੋਹਣੀ ਲੋਕੇਸ਼ਨ ਆ। ਤੇ ਆਹ ਬਾਈ ਹੁਣਾਂ ਨੇ ਇੱਕ ਛੋਟੀ ਜਿਹੀ ਬਿਲਡਿੰਗ ਦੇ ਵਿੱਚ ਰੂਮ ਗੈਸਟ ਹਾਊਸ ਬਣਾਇਆ ਬਾਈ ਹੁਣਾਂ ਨੇ। ਇੱਥੇ ਦੀ ਸਭ ਤੋਂ ਖਾਸ ਗੱਲ ਕੀ ਆ ਵੀ ਇੱਥੇ ਖਾਣਾ ਬਹੁਤ ਵਧੀਆ ਮਿਲਦਾ ਆ। ਤੇ ਤੁਹਾਨੂੰ ਸਾਰਾ ਅੱਜ ਟੂਰ ਕਰਾਉਂਦੇ ਆ ਇੱਥੇ ਦਾ ਵੀ ਕਿਵੇਂ ਕਿਵੇਂ ਦੀ ਇੱਥੇ ਫੈਸਿਲਿਟੀਆਂ ਨੇ, ਕੀ ਕੁਛ ਇੱਥੇ ਮਿਲਦਾ ਆ ਤੇ ਕਿਵੇਂ ਕਿਵੇਂ ਇੱਥੇ ਗੱਲਬਾਤ ਹੁੰਦੀ ਆ ਜੀ। ਤੇ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਤੁਸੀਂ ਤੇ ਇੱਥੇ ਇੱਕ ਇਹਨਾਂ ਦਾ ਰਿਸੈਪਸ਼ਨ ਏਰੀਆ ਜੀ। ਇੱਥੇ ਤੁਸੀਂ ਰਿਸੈਪਸ਼ਨ ਤੇ ਆ ਕੇ ਆਪਣਾ ਕੋਈ ਵੀ ਚੀਜ਼ ਇੱਥੋਂ ਕਰ ਸਕਦੇ ਹੋ, ਬੁੱਕ ਕਰਵਾਓ। ਤੇ ਉਸ ਤੋਂ ਬਾਅਦ ਵਿੱਚ ਇੱਥੇ ਨਾਲ ਹੀ ਜਿਹੜਾ ਹੈਗਾ ਕੈਬਿਨ, ਜਿੱਥੇ ਕਿ ਇਹਨਾਂ ਦਾ ਫੈਮਿਲੀ ਰੈਸਟੋਰੈਂਟ ਟਾਈਪ ਆ। ਆਹ ਦੇਖੋ ਤੁਸੀਂ, ਵਾਹ ਜੀ ਵਾਹ, ਇੱਥੇ ਫੈਮਿਲੀ ਬੈਠਣ ਵਾਸਤੇ ਜਗ੍ਹਾ ਬਣਾਈ ਹੋਈ ਹੈ ਇਹਨਾਂ ਨੇ। ਤੇ ਨਾਲ ਹੀ ਇਹਨਾਂ ਦੇ ਕੋਲ ਕਾਫੀ ਕੁਛ ਹੈਗਾ, ਮਤਲਬ ਇੱਕ ਬਰਥਡੇ ਪਾਰਟੀ ਵਾਸਤੇ ਜਗ੍ਹਾ ਹੈਗੀ ਇਹਨਾਂ ਦੇ ਕੋਲ ਆ। ਜਿਵੇਂ ਇੱਧਰ ਕਿਤੇ ਕੋਈ ਛੋਟੀ ਬਰਥਡੇ ਪਾਰਟੀ ਕਰਨੀ ਹੋਵੇ, ਇੱਥੇ ਛੋਟੀ ਬਰਥਡੇ ਪਾਰਟੀ ਕਰ ਸਕਦੇ ਆ। ਤੇ ਏਰੀਆ ਬਹੁਤ ਖੁੱਲ੍ਹਾ ਇਹਨਾਂ ਕੋਲ, ਕਾਫੀ ਵਧੀਆ ਕਿਚਨ, ਬਹੁਤ ਵਧੀਆ ਖਾਣਾ, ਬਹੁਤ ਵਧੀਆ ਇਹਨਾਂ ਦੇ ਕੋਲ ਹੈਗਾ ਆ। ਤੇ ਹੁਣ ਆਪਾਂ ਗੱਲ ਕਰਦੇ ਆ ਇੱਥੇ ਦੇ ਜਿਹੜੇ ਮਾਲਕ ਨੇ, ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੋ ਗੈਸਟ ਹਾਊਸ ਦੇ ਮਾਲਕ ਨੇ, ਅਮਰ ਬਾਈ ਨਾਲ। ਬਾਈ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ।
ਤੇ ਇਹ ਆ ਜੀ ਆਪਣੇ ਅਮਰ ਬਾਈ ਹੁਣੀ, ਜਿਨ੍ਹਾਂ ਨੇ ਇੱਥੇ ਗੈਸਟ ਹਾਊਸ ਓਪਨ ਕੀਤਾ ਆ। ਤੇ ਬਾਈ ਹੁਣਾਂ ਨੇ ਨਵਾਂ ਕੰਮ ਸਟਾਰਟ ਕੀਤਾ ਵੀ ਬਾਈ ਹੁਣੀ ਕਹਿੰਦੇ ਵੀ ਕੁਝ ਨਵੀਂ ਚੀਜ਼ ਨੂੰ ਕਰੀਏ, ਕਿਉਂਕਿ ਬਾਈ ਹੁਣਾਂ ਦਾ ਪਹਿਲਾਂ ਡੀਜੇ ਦਾ ਕੰਮ ਆ, ਡੀਜੇ ਵਗੈਰਾ ਚਲਾਉਂਦੇ ਨੇ। ਬਾਈ, ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਨੂੰ, ਪਹਿਲਾਂ ਤਾਂ ਦੱਸੋ ਗੈਸਟ ਹਾਊਸ ਨੂੰ ਲੈ ਕੇ।
ਨਹੀਂ ਨਹੀਂ, ਬਹੁਤ ਵਧੀਆ ਹੈ ਜੀ।
ਵਧੀਆ?
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਨੂਰਮਹਿਲ ਤੋਂ ਆਊਟਰ ਦੇ ਵਿੱਚ ਤੁਸੀਂ ਇਹ ਇਸ ਚੀਜ਼ ਨੂੰ ਖੋਲ੍ਹਿਆ ਆ, ਕਿਵੇਂ ਦਾ ਲੋਕਾਂ ਦਾ ਰਿਸਪੌਂਸ ਪਹਿਲਾਂ ਕਿਵੇਂ ਦਾ ਰਿਹਾ?
ਹਾਂ, ਨਹੀਂ ਨਹੀਂ, ਬਹੁਤ ਵਧੀਆ ਆ। ਸਾਈਡ 'ਤੇ ਗੱਡੀਆਂ ਖੜ੍ਹੀਆਂ ਕਰਨ ਨੂੰ ਪਾਰਕਿੰਗ ਵਧੀਆ ਆ, ਸਾਈਡ 'ਤੇ ਆ, ਕੋਈ ਰੌਲਾ ਸ਼ੌਲਾ ਨਹੀਂ ਹੈਗਾ, ਵਧੀਆ ਆ।
ਅੱਛਾ, ਹੂੰ, ਓਕੇ। ਅੱਛਾ ਬਾਈ, ਖਾਣ ਪੀਣ ਨੂੰ ਮੈਨੂੰ ਇੱਥੇ ਨਾ ਕਈਆਂ ਲੋਕਾਂ ਨੇ ਮੈਨੂੰ ਦੱਸਿਆ ਵੀ ਤੁਹਾਡਾ ਖਾਣਾ ਬਹੁਤ ਵਧੀਆ ਹੁੰਦਾ ਹੈ।
ਹਾਂ। ਖਾਣਾ ਆਪਣੇ ਕਿਹੜੇ ਕੁੱਕ ਰੱਖੇ ਆ, ਵਧੀਆ ਰੱਖੇ ਆ।
ਅੱਛਾ,
ਖਾਣਾ ਪੀਣਾ ਵਧੀਆ ਆ, ਫਰੈਸ਼ ਆਪਾਂ ਚੀਜ਼ ਲਿਆਈ ਦੀ ਆ। ਆਪਾਂ ਨੂੰ ਕੋਈ ਜ਼ਿਆਦਾ ਬਚਤ ਵਾਲਾ ਨਹੀਂ ਚਾਹੀਦਾ ਵੀ ਜ਼ਿਆਦਾ ਪੈਸੇ ਬਚਣ, ਆਪਾਂ ਸਰ ਪਿਆਰ ਆ।
ਹੂੰ। ਅੱਛਾ, ਇੱਕ ਚੀਜ਼ ਹੋਰ ਵੀ ਆ ਵੀ ਇੱਥੇ ਤੁਸੀਂ ਜਿਹੜੀ ਫਿਸ਼ ਵਗੈਰਾ ਰੱਖੀ ਆ, ਮਾਰਕੀਟ ਨਾਲੋਂ ਬੜੀ ਸਸਤੀ ਰੱਖੀ ਹੋਈ ਹੈ ਤੁਸੀਂ।
ਹਾਂਜੀ ਹਾਂਜੀ ਹਾਂਜੀ। ਸਸਤੀ ਰੱਖੀ, ਸਾਨੂੰ ਪਿੱਛੋਂ ਸਾਨੂੰ ਵਧੀਆ ਮਿਲਦੀ ਆ, ਸਾਫ਼ ਸੁਥਰੀ ਮਿਲਦੀ ਆ।
ਅੱਛਾ
ਪਿੱਛੋਂ ਬਹੁਤ ਰੇਟ ਘੱਟ ਹੈ, ਇਹਦਾ ਆਪਣੇ ਵਰਗਿਆਂ ਨੇ ਛਿੱਲ ਲਾਹੁਣ ਵਾਲਾ ਕੰਮ ਕੀਤਾ ਆ ਜੀ।
ਅੱਛਾ, ਕੀ ਬਾਤ ਹੈ।
ਹਾਂਜੀ।
ਇੱਥੇ ਤਾਂ ਨੂਰਮਹਿਲ ਦੇ ਵਿੱਚ ਤਾਂ ਸਾਢੇ ਤਿੰਨ ਸੌ ਰੁਪਏ ਕਿਲੋ ਵਾਲੀ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਨੂੰ ਵੇਚੀ ਜਾਂਦੇ ਨੇ।
ਨਹੀਂ ਨਹੀਂ ਨਹੀਂ, ਕਿਹੜੀ ਆਪਾਂ ਸਾਢੇ ਅੱਠ ਸੌ ਨੂੰ ਲਿਆਈ ਦੀ ਹੈ ਅਤੇ ਬਾਰਾਂ ਸੌ ਨੂੰ ਦੇਈ ਦੀ ਹੈ ਜੀ।
ਨਹੀਂ, ਤੁਸੀਂ ਤਾਂ ਸਾਢੇ ਅੱਠ ਸੌ ਨੂੰ ਲਿਆ ਕੇ ਬਾਰਾਂ ਸੌ ਦੇ ਰਹੇ ਆ।
ਹਾਂਜੀ ਹਾਂਜੀ।
ਨੂਰਮਹਿਲ 'ਚ ਕੋਈ ਇੱਦਾਂ ਦੇ ਬੰਦੇ ਨੇ ਜਿਹੜੇ ਸਾਢੇ ਤਿੰਨ ਸੌ ਨੂੰ ਲਿਆ ਕੇ ਬਾਰਾਂ ਸੌ ਨੂੰ, ਪੰਦਰਾਂ ਸੌ ਨੂੰ ਦੇਈ ਜਾਂਦੇ ਨੇ।
ਉਹ ਉਹ ਲੋ ਉਹ ਮਹਾਰਾਜ ਕਦੋਂ ਅਗਲਾ ਕਹਿੰਦਾ ਗਾਹਕ ਆਇਆ ਆ ਵੀ ਗਾਹਕ ਨੇ ਆਪਾਂ ਫੰਡ ਲਈਏ ਇੱਕ ਵਾਰੀ, ਆਪਾਂ ਸੋਚੀਦਾ ਵੀ ਗਾਂਹ ਵੀ ਆਪਣੇ ਕੋਲ ਅਗਲਾ ਸਦਾ ਹੀ ਆਉਂਦਾ ਰਹੇ, ਵੀ ਅਗਲਾ ਅੱਗੇ ਜਾ ਕੇ ਸਿਫਤ ਕਰੇ ਵੀ ਫਲਾਨੇ ਚੀਜ਼ ਤੋਂ ਚੀਜ਼ ਖਾਧੀ ਆ।
ਹਾਂ, ਹੂੰ, ਸਦਾ ਹੀ ਆਉਂਦਾ ਰਹੇ। ਤੇ ਬਾਈ, ਤੰਦੂਰੀ ਆਈਟਮ ਤੁਹਾਡੇ ਕੋਲ ਕਹਿੰਦੇ ਬੜੀਆਂ ਪਿਆਰੀਆਂ ਨੇ।
ਹਾਂਜੀ ਹਾਂਜੀ, ਤੰਦੂਰੀ ਵੀ ਆ, ਫਰਾਈ ਵੀ ਆ, ਸਾਰੇ ਤਰ੍ਹਾਂ ਦਾ ਵਧੀਆ ਖਾਣਾ ਆ ਆਪਣਾ, ਸਾਫ਼ ਸੁਥਰਾ ਆ ਜੀ।
ਤੇ ਬਾਕੀ ਰੇਟ ਕਹਿੰਦੇ ਬਹੁਤ ਵਾਜਬ ਆ, ਬਾਕੀ ਵੀ ਰੇਟ ਬਾਕੀ।
ਰੇਟ ਬਾਕੀਆਂ ਨਾਲੋਂ ਰੇਟ ਬਹੁਤ ਘੱਟ ਫਰਕ ਹੈ ਜੀ ਸਾਡਾ।
ਅੱਛਾ, ਮਤਲਬ ਕਿੰਨੇ ਕੁ ਪਰਸੈਂਟ ਨੂਰਮਹਿਲ ਸਿਟੀ ਨਾਲੋਂ ਕਿੰਨਾ ਕੁ ਪਰਸੈਂਟ ਘੱਟ ਆ ਤੁਹਾਡਾ ਰੇਟ?
ਦੇਖੋ ਜੀ, ਮੱਛੀ ਮਗਰ ਹੀ ਘੱਟੋ ਘੱਟ ਪੰਜ ਸੌ ਦਾ ਫਰਕ ਹੈ ਜੀ।
ਅੱਛਾ, ਤੇ ਨੋ ਚਿਕਨ ਦੇ ਵਿੱਚੋਂ
ਚਿਕਨ ਦੇ ਵਿੱਚ ਵੀ ਘੱਟੋ ਘੱਟ ਡੇਢ ਡੇਢ ਸੌ ਦਾ ਫਰਕ ਹੈਗਾ ਜੀ।
ਡੇਢ ਡੇਢ ਸੌ ਦਾ ਫਰਕ, ਤੇ ਵੈਜੀਟੇਰੀਅਨ ਦੇ ਵਿੱਚੋਂ ਕਿੰਨਾ ਫਰਕ ਹੈ?
ਹਾਂਜੀ, ਉਹਦੇ ਵਿੱਚ ਵੀ ਸੌ ਸਵਾ ਸੌ ਦਾ ਫਰਕ ਹੈਗਾ ਹਰੇਕ ਚੀਜ਼, ਹਾਂ ਫਰਕ ਹੈਗਾ ਜੀ।
ਸੌ, ਸਵਾ ਸੌ, ਡੇਢ ਸੌ ਰੁਪਏ ਦਾ ਫਰਕ ਹੈਗਾ। ਓਕੇ, ਤੇ ਫਲੇ- ਤੁਹਾਡੇ ਜਿਹੜੇ ਸ਼ੈਫ ਨੇ ਉਹ ਕਿੱਥੋਂ ਤੁਸੀਂ ਰੱਖੇ ਨੇ?
ਹਾਂਜੀ, ਉਹ ਨੇਪਾਲੀ ਆ, ਸਾਰੇ ਨੇਪਾਲ ਦੇ ਆ।
ਅੱਛਾ, ਨ- ਨੇਪਾਲ ਤੋਂ ਤੁਸੀਂ ਰੱਖੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ
ਓਕੇ, ਤੇ ਅੱਛਾ, ਤੇ ਬਾਈ ਤੁਹਾਡੇ ਕੋਲ ਇੱਕ ਰੂਫ ਰੂਫ ਟੌਪ ਤੇ ਤੁਸੀਂ ਇੱਕ ਫੈਸਿਲਿਟੀ ਦੱਸੀ ਸੀਗੀ,
ਹਾਂਜੀ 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 ਉਹ ਵੀ ਆਪਾਂ ਤਿਆਰ ਕਰ ਲੈਣੇ ਆ ਥੋੜ੍ਹੇ ਚਿਰ ਦੇ ਵਿੱਚ ਵਿੱਚ ਹੀ, ਅਤੇ ਮੌਕੇ 'ਤੇ ਮਿਲ ਜਾਊ ਮਿਲ ਜਾਊਗੇ ਤੁਹਾਨੂੰ।
ਮਤਲਬ ਇੱਕ। ਅੱਛਾ, ਬਾਈ ਹੁਣਾਂ ਦੇ ਕੋਲ ਇੱਕ ਰੂਫ ਟੌਪ ਦੀ ਜਗ੍ਹਾ ਆ, ਛੱਤ ਦੇ ਉੱਤੇ ਇਹਨਾਂ ਨੇ ਇੱਕ ਅ, ਤਿਆਰ ਹੋ ਰਿਹਾ ਕੰਮ, ਜਿੱਥੇ ਕਿ ਬਾਈ ਹੁਣਾਂ ਨੇ ਤੁਹਾਨੂੰ ਬੈਠਣ ਦੀ ਤੇ ਨਾਲ ਤੁਹਾਨੂੰ ਬੌਨ ਫਾਇਰ ਕਰਨ ਦੀ ਵੀ ਸ- ਅ, ਪੂਰੀ ਫੈਸਿਲਿਟੀ ਆ। ਬੌਨ ਫਾਇਰ ਮਿਲੂਗੀ ਹਰੇਕ ਨੂੰ?
ਹਾਂਜੀ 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 ਸਰ।
ਤੇ ਬੌਨ ਫਾਇਰ ਦਾ ਕੋਈ ਐਕਸਟਰਾ ਚਾਰਜਸ?
ਨਹੀਂ, ਕੋਈ ਚਾਰਜ ਨਹੀਂ ਹੈ, ਕੋਈ ਚਾਰਜ ਨਹੀਂ।
ਕੋਈ ਚਾਰਜ ਨਹੀਂ, ਜਿੰਨਾ ਮਰਜ਼ੀ ਕੋਈ ਖਾਵੇ ਪੀਵੇ ਆ ਕੇ।
ਕਿੱਦਾਂ ਮਰਜ਼ੀ ਬੈਠਾ ਰਵੇ, ਖਾਵੇ ਪੀਏ, ਆਪਣੀਆਂ ਫੋਟੋਆਂ ਖਿੱਚੇ, ਆਪਣੀ ਇੰਜੋਏ ਕਰੇ, ਆਪਣਾ ਕੋਈ ਖਰਚਾ ਨਹੀਂ ਉਹਦਾ।
ਓਕੇ, ਚਾਹੇ ਲੱਕੜ ਕੁਆਂਟਲ ਲੱਗੇ ਚਾਹੇ ਦੋ ਕੁਆਂਟਲ ਲੱਗਣ, ਮਤਲਬ ਤੁਹਾ ਉਹਨਾਂ ਨੂੰ ਫ੍ਰੀ ਆ, ਮਤਲਬ ਜਿਹੜੇ ਕਸਟਮਰ ਨੇ ਉਹਨਾਂ ਲਈ ਟੋਟਲੀ ਫ੍ਰੀ ਆ ਬੌਨ ਫਾਇਰ।
ਜੋ ਮਰਜ਼ੀ ਲੱਗੇ ਜੀ, ਉਹਨਾਂ ਨੂੰ ਫ੍ਰੀ ਆ ਜੀ, ਫ੍ਰੀ ਆ ਜੀ, ਫਰੀ ਫਰੀ ਫ੍ਰੀ ਆ ਜੀ।
ਕਿਆ ਬਾਤ ਹੈ ਜੀ। ਤੇ ਬੜੀ ਬਾਈ ਵਗ ਲੋਕਾਂ ਨੇ ਬੜਾ ਇੱਥੇ ਆ ਕੇ ਤੁਹਾਡੇ ਕੋਲ ਬਹਿ ਜਾ ਕਰਨਾ।
ਠੀਕ ਹੈ ਸਰ, ਜ਼ਰੂਰ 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 ਮਹਾਰਾਜ, ਕਦੋਂ ਰੌਣਕ ਆਉਂਗੀ ਤਾਂ ਫੇਰ ਹੀ ਆਪਾਂ ਨੂੰ।
ਕਈ ਲੋਕ ਤਾਂ ਇੱਥੋਂ ਦੋ ਦੋ ਤੇ ਚਾਰ ਚਾਰ ਪੰਜ ਪੰਜ ਘੰਟੇ ਨਹੀਂ ਉੱਠਿਆ ਕਰਦੇ।
ਹਾਂਜੀ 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 ਤੁਸੀਂ ਜੋ ਕਹੋਗੇ ਸਰ,
ਹਾਂ ਬਿਲਕੁਲ। ਤੇ ਬਾਈ ਸਾਨੂੰ ਅੱਜ ਕੀ ਖਿਲਾ ਰਹੇ ਹੋ ਫਿਰ? ਕੀ ਖਿਲਾ ਰਹੇ ਹੋ ਸਾਨੂੰ ਅੱਜ? ਨਹੀਂ, ਤੁਸੀਂ ਆਪ ਤੁਹਾਡਾ ਬੈਸਟ ਕੀ ਹੈ?
ਸਾਰਾ ਬੈਸਟ ਹੀ ਹੈ ਜੀ, ਤੁਹਾਡੀ ਆਪਣੀ ਆਪਣੀ ਚੁਆਇਸ ਹੁੰਦੀ ਹੈ ਜੀ, ਸਾਡਾ ਸਾਰਾ ਵਧੀਆ ਹੀ ਹੈ ਜੀ, ਤੁਸੀਂ ਦੱਸੋ ਜੋ ਖਾਣਾ ਤੁਹਾਨੂੰ ਮਿਲ ਜੂ।
ਓਕੇ, ਚਲੋ ਸਾਨੂੰ ਫਿਰ ਤੁਸੀਂ ਅੱਜ ਕੁਝ ਵੈਜ ਖਿਲਾਓ, ਠੀਕ ਹੈ ਭਾਜੀ।
ਠੀਕ ਹੈ ਜੀ, ਓ ਓਕੇ ਓਕੇ।
ਤੇ ਬਾਈ ਜੀ ਅਹ, ਤੁਸੀਂ ਇਹ ਦੱਸ ਦਿਓ ਵੀ ਆਉਣਾ ਕਿੱਥੇ ਪੈਣਾ, ਐਡਰੈਸ ਦੱਸ ਦਿਓ ਆਪਣਾ।
ਇਹ ਐਡਰੈਸ ਹੈਗਾ ਆਪਣੇ ਸਿੱਧਵਾਂ ਰੋਡ, ਭੂਤਨਾ ਦੇ ਨੇੜੇ
ਸਿੱਧਵਾਂ ਰੋਡ, ਭੂਤਨਾਥ ਮੰਦਿਰ ਤੋਂ ਨੇੜੇ, ਮਤਲਬ ਜਿਹੜਾ ਭੂਤਨਾਥ ਮੰਦਿਰ ਤੋਂ ਸਿੱਧਵਾਂ ਰੋਡ ਨੂੰ ਜਾਂਦਾ ਰੋਡ, ਗਊਸ਼ਾਲਾ ਦੇ ਕੋਲ।
ਨੇੜੇ, ਮੰਦਰ ਲੰਘ ਕੇ ਗਊਸ਼ਾਲਾ, ਗਊਸ਼ਾਲਾ ਲੰਘ ਕੇ। ਹਾਂਜੀ ਹਾਂਜੀ
ਇਧਰੋਂ ਨੂਰਮਹਿਲ ਵੱਲੋਂ ਆ ਕੇ ਤੁਸੀਂ ਅਹ, ਭੂਤਨਾਥ ਮੰਦਿਰ ਟੱਪ ਕੇ ਜਦੋਂ ਤੁਸੀਂ ਆਉਂਦੇ ਹੋ ਸਿੱਧਵਾਂ ਵਾਲੇ ਰੋਡ ਦੇ ਉੱਤੇ, ਤੇ ਇੱਥੇ ਤੁਹਾਨੂੰ ਮਿਲਣਾ ਅਮਰ ਗੈਸਟ ਹਾਊਸ।
ਹਾਂਜੀ ਹਾਂਜੀ ਆਪ ਹਾਂ ਹਾਂਜੀ
ਇੰਟਰਨੈਟ ਤੇ ਹੈਗੇ ਹੋ, ਗੂਗਲ ਤੇ ਹੈਗੇ ਹੋ, ਲੋਕੇਸ਼ਨ ਹੈਗੀ ਤੁਹਾਡੀ?
ਗੈਸਟ ਹਾਊਸ, ਹਾਂਜੀ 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 ਭਾਈ ਗੂਗਲ 'ਤੇ ਹੈਗੇ ਆ। ਹਾਂਜੀ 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 ਸਰ।
ਚਲੋ ਤੁਹਾਡੀ ਥੱਲੇ ਲੋਕੇਸ਼ਨ ਅਸੀਂ ਅ, ਅ, ਕਰ ਰਹੇ ਹਾਂ, ਤੇ ਜਿਹੜੇ ਵੀ ਤੁਸੀਂ ਆਪਣੇ ਭਰਾਵਾਂ ਨੇ ਬਾਈ ਹੁਣਾਂ ਕੋਲ ਆਉਣਾ, ਤੁਸੀਂ ਲੋਕੇਸ਼ਨ ਦੇ ਉੱਤੇ ਡਾਇਰੈਕਟਲੀ ਤੁਸੀਂ ਇੱਥੇ ਇਹਨਾਂ ਕੋਲ ਪਹੁੰਚ ਸਕਦੇ ਹੋ ਤੇ ਬਾਈ ਹੁਣਾਂ ਦੇ ਵਧੀਆ ਖਾਣੇ ਦਾ ਤੁਸੀਂ ਆਨੰਦ ਮਾਣ ਸਕਦੇ ਹੋ। ਤੇ ਸੋ ਹੁਣ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਵੀ ਕਿਵੇਂ ਦਾ ਬਣਦਾ, ਕਿਉਂਕਿ ਕਈਆਂ ਵਿੱਚ ਰਸੋਈਆਂ ਦੇ ਵਿੱਚ ਨਾ ਪਤਾ ਨਹੀਂ ਹੁੰਦਾ ਵੀ ਖਾਣਾ ਕਿਵੇਂ ਦਾ ਬਣਦਾ। ਤੇ ਇੱਧਰ ਇਹ ਸ਼ੈਫ ਲੱਗਿਆ ਹੋਇਆ ਖਾਣਾ ਬਣਾਉਣ ਲਈ, ਤੇ ਰਸੋਈ ਕਾਫੀ ਸਾਫ਼ ਸੁਥਰੀ ਹੈ ਇੱਥੇ। ਵਾਹ ਜੀ ਵਾਹ। ਤੇ ਇੱਧਰ ਲੱਗੇ ਹੋਏ ਆ ਸ਼ੈਫ। ਓਏ ਹੋਏ ਹੋਏ, ਆਹ ਤਾਂ ਬਾਈ ਨੇ ਪੂਰੀ ਅੱਗ ਲਾਤੀ ਬਈ।
ਅੱਛਾ, ਤੁਹਾਨੂੰ ਇੱਕ ਮੈਂ ਗੱਲ ਦੱਸਦਾ ਬਾਈ, ਵੈਸੇ ਬਾਈ ਬੇਸਿਕਲੀ ਨੇਪਾਲ ਤੋਂ ਆ ਤੇ ਬਾਈ ਪੰਜਾਬੀ ਬਹੁਤ ਵਧੀਆ ਬੋਲਦਾ। ਬਾਈ ਇੱਕ ਮਿੰਟ, ਆ ਮਾਈਕ ਲਾਓ ਬਈ, ਤੁਹਾਡਾ ਗੱਲ ਕਰਨੀ ਵੀ ਪੜਦੀ ਆ ਬਾਈ।
ਹਾਂਜੀ ਹਾਂਜੀ ਸਰ।
ਓਕੇ, ਤੇ ਬਾਈ ਪਹਿਲਾਂ ਤਾਂ ਕੀ ਨਾਂ ਕੀ ਤੁਹਾਡਾ?
ਮੇਰਾ ਸਰ ਗੋਬਿੰਦ ਥਾਪਾ।
ਗੋਬਿੰਦ ਥਾਪਾ।
ਥਾਪਾ, ਹਾਂਜੀ, ਗੋਬਿੰਦ ਥਾਪਾ।
ਤੇ ਬਾਈ ਕਿੰਨੀ ਦੇਰ ਹੋ ਗਈ ਪੰਜਾਬ ਚ ਆਇਆ ਤੁਹਾਨੂੰ?
ਸਰ, ਮੇਰਾ ਜਨਮ ਹੀ ਇੱਧਰ ਦਾ, ਪੰਜਾਬ ਦਾ।
ਅੱਛਾ, ਜਨਮ ਹੀ ਤੁਹਾਡਾ ਇੱਥੇ ਦਾ ਆ?
ਹਾਂਜੀ ਹਾਂਜੀ, ਇੱਥੇ ਦਾ ਮੇਰਾ।
ਕਿਆ ਬਾਤ ਹੈ, ਤੇ ਪਿਓਰ ਪੰਜਾਬੀ ਬਹੁਤ ਵਧੀਆ ਬੋਲਦੇ ਬਾਈ ਤੁਸੀਂ।
Thank you sir.
ਕਿਆ ਬਾਤ ਹੈ ਯਾਰ। ਤੇ ਬਾਈ ਕੀ ਬਣਾ ਰਹੇ ਹੋ ਅੱਜ?
ਮੈਂ ਵੈਜੀਟੇਬਲ ਮਨਚੂਰੀਅਨ।
ਵੈਜ ਮਨਚੂਰੀਅਨ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ।
ਕਿਆ ਬਾਤ ਹੈ ਬਾਈ, ਤੁਹਾਡੇ ਤਾਂ ਇੱਕ ਗੱਲ ਆ ਵੀ ਤੁਹਾਡੇ ਨੇਪਾਲੀਆਂ ਦੇ ਹੱਥ ਦੇ ਵਿੱਚ ਯਾਰ ਕਲਾ ਬੜੀ ਹੈ, ਹੈਂ?
ਹਾਂਜੀ ਹਾਂਜੀ ਸਰ, thank you sir.
ਤੇ ਕਿੱਥੋਂ ਸਿੱਖਿਆ ਤੁਸੀਂ ਬਾਈ ਜਿਹੜਾ ਖਾਣਾ ਬਣਾਉਣਾ ਤੁਸੀਂ ਇਹ?
ਮੈਂ ਸਰ ਹੋਟਲ ਲਾਈਨ ਤੇ ਹੀ, ਇੱਕ ਹੋਟਲ ਦਾ ਐਕਸਪੀਰੀਅੰਸ ਹੈ ਮੇਰੇ ਕੋਲ ਸਰ।
ਅੱਛਾ, ਵਾਹ ਜੀ ਵਾਹ।
ਹਾਂਜੀ ਸਰ।
ਬਾਈ ਬੇਸਿਕਲੀ ਨੇਪਾਲ ਤੋਂ ਆ ਤੇ ਪਰ ਬਾਈ ਦੀ ਪੰਜਾਬੀ ਤੋਂ ਲੱਗਦਾ ਵੀ ਬਾਈ ਕਿਤੇ ਜਲੰਧਰ ਜ਼ਿਲ੍ਹੇ ਦੇ ਵਿੱਚ ਹੁੰਦਾ ਆ।
ਹਾਂਜੀ, ਮੈਂ ਸਰ ਚੰਡੀਗੜ੍ਹ, ਫਰੀਦਕੋਟ, ਬਠਿੰਡਾ ਸਾਰੇ ਪਾਸੇ ਕੰਮ ਕੀਤਾ।
ਅੱਛਾ, ਕਿਆ ਬਾਤ ਹੈ।
ਹਾਂਜੀ ਸਰ।
ਤੇ ਬਾਈ ਇਹਦੇ ਵਿੱਚ ਕੀ ਕੀ ਚੀਜ਼ਾਂ, ਨਾਰਮਲ ਚੀਜ਼ਾਂ ਪਾਉਂਦੇ ਜਾਂ ਕੁਝ ਹੋਰ ਵੀ ਹੁੰਦਾ ਆ?
ਉਹ ਸਰ ਚਾਈਨੀਜ਼ ਸੌਸ ਵਗੈਰਾ ਮਨਚੂਰੀਅਨ 'ਚ, ਚਾਈਨੀਜ਼ ਫੇਅਰ ਵਗੈਰਾ।
ਯਾਰ ਬਾਈ ਇੱਕ ਚੀਜ਼ ਹੁੰਦੀ, ਕਹਿੰਦੇ ਅਜੀਨਾਮਾਟੋ ਕਹਿੰਦੇ ਬੜਾ ਯੂਜ਼ ਕਰਦੇ ਆ ਇਹ ਚੀਜ਼ ਨੂੰ, ਉਹ ਅਜੀਨਾਮਾਟੋ ਸਿਹਤ ਲਈ ਠੀਕ ਨਹੀਂ ਹੁੰਦਾ।
ਹਾਂਜੀ ਹਾਂਜੀ। ਹਾਂ, ਐਵਰੀਡੇ ਸੇਵਨ ਕਰਨ ਨਾਲ ਥੋੜ੍ਹਾ ਜਿਹਾ ਉਹਦਾ ਹਾਨੀ, ਉਹ ਕੀ ਕਹਿੰਦੇ, ਹਾਂ, ਘੱਟ ਵਰਤਦੇ ਆ।
ਅੱਛਾ, ਪਰ ਤੁਸੀਂ ਘੱਟ ਵਰਤਦੇ ਹੋ ਮੈਨੂੰ ਪਤਾ ਲੱਗਾ। ਓਕੇ, ਤੇ ਬਾਈ ਹੁਣੀ ਇੱਥੇ ਬਣਾ ਰਹੇ ਆ ਜੀ, ਆ ਦੇਖ ਸਕਦੇ ਹੋ ਤੁਸੀਂ ਨਿਊ ਵੈਜ ਮਨਚੂਰੀਅਨ ਆ। ਕਿਆ ਬਾਤ ਹੈ। ਬਾਈ ਨੇ ਤਾਂ ਆਉਂਦਾ ਹੀ ਬਾਈ ਤੁਸੀਂ ਤਾਂ ਇੱਥੇ ਅੱਗ ਅੱਗ ਕਰਤੀ ਪੂਰੀ, ਲਾਤਾ ਖਲਾਰਾ ਪਾਤਾ ਪੂਰਾ ਇੱਥੇ ਹੈ।
ਹਾਂਜੀ ਹਾਂਜੀ ਸਰ।
ਕਿਆ ਬਾਤ ਹੈ ਬਾਈ। ਤੇ ਕਈ ਵੇਲੇ ਨਾ ਅਸੀਂ ਜਦੋਂ ਰੈਸਟੋਰੈਂਟ 'ਚ ਹੁੰਦੇ ਆ ਤਾਂ ਸਾਨੂੰ ਇਹ ਲੱਗਦਾ ਵੀ ਪਤਾ ਨਹੀਂ ਖਾਣਾ ਕਿਵੇਂ ਦਾ ਹੁੰਦਾ ਕਿਵੇਂ ਦਾ ਨਹੀਂ, ਪਰ ਬਾਈ ਹੁਣਾਂ ਦਾ ਜਿਹੜਾ ਆਇਲ ਹੁੰਦਾ ਦੂਜੇ ਦਿਨ ਬਾਈ ਹੁਣੀ ਚੇਂਜ ਕਰ ਦਿੰਦੇ ਆ। ਬਾਈ ਵਾਕਈ ਪੱਕੀ ਗੱਲ ਆ, ਦੂਜੇ ਦਿਨ ਚੇਂਜ?
ਹਾਂਜੀ ਹਾਂਜੀ ਸਰ, ਦੂਜੇ ਦਿਨ ਤੇਜ਼ ਸਰ।
ਓਕੇ, ਕਿਆ ਬਾਤ ਹੈ ਜੀ। ਤੇ ਇਸ ਤੋਂ ਹਾਈਜੀਨਿਕ ਕੁਝ ਨਹੀਂ ਹੋ ਸਕਦਾ ਫਿਰ ਜੇ ਤੁਸੀਂ ਦੇਖੋਗੇ ਤਾਂ।
ਹਾਂਜੀ ਹਾਂ, ਤੇਲ ਦੇਖੋ ਇੱਕਦਮ ਫਰੈਸ਼, ਬਿਲਕੁਲ ਵਾਈਟ ਤੇਲ।
ਅੱਛਾ, ਕਿਆ ਬਾਤ ਹੈ। ਹਾਂ, ਮੈਨੂੰ ਤਾਂ ਉਹ ਤੇਲ ਕਾਲਾ ਹੀ ਹੋਇਆ ਹੁੰਦਾ ਨਾ ਜ਼ਿਆਦਾਤਰ।
ਹਾਂਜੀ ਹਾਂਜੀ।
ਵਾਹ ਜੀ। ਭਾਈ ਹੋਰ ਸਪੈਸ਼ਲ ਤੁਹਾਡਾ ਇੱਥੇ ਤੁਸੀਂ ਕੀ ਬਣਾਉਂਦੇ ਹੋ?
ਹੋਰ ਸਰ ਆਪਣੇ ਕੋ ਚਿਕਨ ਵਗੈਰਾ ਹੁੰਦੇ ਹੋਰ ਸਰ, ਬਾਕੀ ਪਾਸਤਾ, ਪੀਜ਼ਾ ਵਗੈਰਾ, ਬਰਗਰ।
ਅੱਛਾ, ਹੂੰ,
ਹਾਂਜੀ, ਆਪਣੇ ਕੋਲ ਇੰਡੀਅਨ ਇੰਡੀਅਨ ਸ਼ੁਰੂ ਕਰਨਾ ਅਜੇ, ਚਾਈਨੀਜ਼ ਕੰਟੀਨੈਂਟਲ ਆਪਣੇ ਕੋਲ।
ਅੱਛਾ, ਚਾਈਨੀਜ਼ ਕੰਟੀਨੈਂਟਲ ਤੁਹਾਡੇ ਕੋਲ ਸਾਰਾ, ਇੰਡੀਅਨ ਦਾ ਸ਼ੁਰੂ ਕਰਨਾ।
ਹਾਂਜੀ, ਇੰਡੀਅਨ ਅਜੇ ਆਪਾਂ ਸ਼ੁਰੂ ਕਰਨਾ ਅਜੇ, ਬਾਕੀ ਚਾਈਨੀਜ਼ ਤੇ ਕੰਟੀਨੈਂਟਲ ਅਵੇਲੇਬਲ ਆਪਣੇ ਕੋਲ, ਫਿਸ਼ ਵਗੈਰਾ।
ਅੱਛਾ
ਹਾਂਜੀ, ਬਾਕੀ ਸਾਰਾ ਮੈਨੂ ਹੈਗਾ ਸਰ ਆਪਣੇ ਕੋਲ ਬਹੁਤ ਵੱਡਾ।
ਅੱਛਾ,
ਹਾਂਜੀ, ਮੈਨੂ ਤੁਸੀਂ ਦੇਖੋ, ਜੋ ਮਰਜ਼ੀ ਫੂਡ ਇੰਜੋਏ ਕਰੋ, ਆਓ ਜਦੋਂ ਮਰਜ਼ੀ।
ਕਿਆ ਬਾਤ ਹੈ। ਵਾਹ ਜੀ ਵਾਹ। ਲਓ ਜੀ, ਆਹ ਹੋ ਗਿਆ ਜੀ ਮਨਚੂਰੀਅਨ ਰੈਡੀ। ਆ ਦੇਖ ਤਾਂ ਕਰਦਾ ਕਿ ਨਹੀਂ ਗੜ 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 ਗੜ। ਵਾਹ ਜੀ ਵਾਹ।
ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ ਯਾਰ। ਜੇ ਤੁਸੀਂ ਇਹਦੇ ਵਿੱਚ ਕੜਛੀ ਘੁਮਾ ਕੇ ਦਿਖਾਈਏ, ਆਹ ਲੈ, ਆਹ ਇਹਨੂੰ ਕਹਿੰਦੇ ਆ ਅਸਲੀ ਮੇਨ ਚੀਜ਼। ਆ ਚੈੱਕ ਕਰੋ ਯਾਰ,
ਲਿਆਓ ਡਿਸ਼ ਲਿਆਓ ਮਨਚੂਰੀਅਨ ਵਾਸਤੇ।
ਵਾਹ ਜੀ ਵਾਹ। ਕਹਿੰਦੇ ਬਾਈ ਧਨੀਏ ਤੋਂ ਬਿਨਾਂ ਤਾਂ ਚੀਜ਼ ਅਧੂਰੀ ਆ ਨਾ ਕੋਈ ਵੀ।
ਹਾਂਜੀ ਹਾਂਜੀ।
ਉਹ
ਉਹ ਲਓ ਜੀ। ਪਾਪਾ ਛੱਡੋ ਜੀ।
ਮੈਂ ਦੇਖਤਾ ਕਿਵੇਂ ਭਾਫਾਂ ਛੱਡਦੀ ਪਈ ਹੈ। ਓਏ ਹੋਏ ਹੋਏ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ ਭਾਜੀ, thank you. ਲਓ ਜੀ, ਸਾਡਾ ਆਰਡਰ ਹੋ ਗਿਆ ਤਿਆਰ। ਅਸੀਂ ਦੋ ਚੀਜ਼ਾਂ ਲਵਾਈਆਂ ਸੀ, ਇੱਕ ਲਵਾਇਆ ਸੀ ਮਨਚੂਰੀਅਨ ਤੇ ਦੂਜਾ ਲਵਾਇਆ ਸੀ ਬਰਗਰ। ਤੇ ਬਰਗਰ ਦਾ ਦੇਖੋ ਤੁਸੀਂ, ਕਿਆ ਬਾਤ ਹੈ ਯਾਰ, ਕਿੰਨਾ ਰੰਗ ਬਰੰਗਾ ਬਰਗਰ ਆ, ਵਾਹ ਜੀ ਵਾਹ, ਬਹੁਤ ਵਧੀਆ। ਤੇ ਹੁਣ ਆਪਾਂ ਟੇਸਟ ਕਰਦੇ ਹਾਂ, ਪਹਿਲਾਂ ਕਰਦੇ ਹਾਂ ਮਨਚੂਰੀਅਨ ਟੇਸਟ, ਕਿਉਂਕਿ ਇਹਨੂੰ ਰੱਖਦੇ ਹਾਂ ਬਾਅਦ ਚ। ਵਾਹ ਜੀ ਵਾਹ, ਬਾਈ ਨੇ ਬਹੁਤ ਵਧੀਆ ਤਰੀਕੇ ਨਾਲ ਪਲੇਟਸ ਵਗੈਰਾ ਭੇਜੀਆਂ ਨੇ, ਗਾਰਨਿਸ਼ ਬੜੀ ਸੋਹਣੀ ਕੀਤੀ ਆ ਅਦਰਕ ਵਗੈਰਾ ਪਾ ਕੇ। ਤੇ ਇਹਨੂੰ ਕਰਦੇ ਹਾਂ ਆਪਾਂ ਬਾਅਦ ਦੇ ਵਿੱਚ ਟੇਸਟ। ਕਿਆ ਬਾਤ ਹੈ, ਇਹ 'ਚ ਬਾਈ ਉਹਨਾਂ ਨੇ ਪਾਇਆ ਬੜਾ ਕੁਛ ਆ ਬਾਈ। ਤੇ ਇੱਧਰ ਬਾਈ ਹੁਣਾਂ ਨੇ ਦਿੱਤੇ ਆ ਸਾਨੂੰ ਨਾਲ ਫਰਾਈਜ਼। ਹੂੰ ਪਹਿਲੀ ਗੱਲ ਤਾਂ ਮਨਚੂਰੀਅਨ ਬਹੁਤ ਸੌਫਟ ਹੈ ਇਹਨਾਂ ਦਾ, ਕਿਉਂਕਿ ਕਈ ਵੇਲੇ ਨਾ ਮਨਚੂਰੀਅਨ ਬਹੁਤ ਸਖਤ ਹੁੰਦਾ ਆ, ਕਿਉਂਕਿ ਕਈ ਵੇਲੇ ਉਹ ਚਮਚੇ ਨਾਲ ਟੁੱਟਦਾ ਤੱਕ ਹੀ ਨਹੀਂ ਹੈਗਾ। ਆਹ ਦੇਖ ਸਕਦੇ ਤੁਸੀਂ, ਵਾਹ ਜੀ ਵਾਹ। ਤੇ ਹੁਣ ਵਾਰੀ ਆ ਗਈ ਇਹਨੂੰ ਫਲੇਵਰ ਚੈੱਕ ਕਰਨ ਦੀ। ਖੁਸ਼ਬੂ ਬੜੀ ਪਿਆਰੀ ਆ ਰਹੀ ਹੈ। ਅੱਜ ਪਹਿਲੀ ਵਾਰੀ ਮੈਂ ਖੁਸ਼ਬੂ ਕਿਹਾ, ਸਮੈਲ ਨਹੀਂ ਕਿਹਾ। ਹੂੰ ਹੂੰ ਕੋਈ ਵਾਕਿਆ ਜਿਵੇਂ ਦਾ ਤੇ ਰਿਵਿਊ ਮਿਲਿਆ ਸੀ ਨਾ ਫੂਡ ਨੂੰ ਲੈ ਕੇ, ਵਾਕਿਆ ਉਵੇਂ ਦਾ ਰਿਵਿਊ ਹੈ ਬਾਈ ਥੋੜ੍ਹਾ ਦਾ। ਖਾਣਾ ਵਾਕਿਆ ਬਹੁਤ ਟੇਸਟੀ ਹੈ। ਤੇ ਇਸ ਕਰਕੇ ਆਪਾਂ ਨੂੰ, ਕਿਉਂਕਿ ਮੈਂ ਮਨਚੂਰੀਅਨ ਮੈਨੂੰ ਬੜਾ ਪਸੰਦ ਹੈ, ਮੈਨੂੰ ਅੱਜ ਪਹਿਲੀ ਵਾਰੀ ਇਸ ਮੈਨੂ 'ਚ ਮੈਨੂੰ ਮਨਚੂਰੀਅਨ ਦਿਸਿਆ ਤੇ ਮੈਂ ਮਨਚੂਰੀਅਨ ਆਰਡਰ ਕੀਤਾ। ਬਾਕੀ ਜੇ ਮਨਚੂਰੀਅਨ ਦਾ ਰਾਈਸ ਹੁੰਦੇ ਨਾ, ਓਏ ਹੋਏ, ਮਨਚੂਰੀਅਨ ਰਾਈਸ ਕਮਾਲ ਦੇ ਲੱਗਦੇ ਆ। ਕਦੇ ਟਰਾਈ ਕਰਿਓ, fried rice with Manchurian, amazing.
ਸੋ ਹੁਣ ਵਾਰੀ ਆ ਗਈ ਆਪਣੀ ਬਰਗਰ ਟੇਸਟਿੰਗ ਦੀ, ਤੇ ਤੁਸੀਂ ਬਰਗਰ ਦੇਖੋ ਭਾਜੀ, ਕੀ ਬਾਤ ਹੈ। ਇੱਕ ਬਨ ਹੋ ਗਿਆ, ਆਹ ਵਿੱਚ ਇੱਕ ਲੇਅਰ ਸਲਾਦ ਦੀ ਹੋ ਗਈ, ਆਹ ਨਾਲ ਪਨੀਰ ਟਿੱਕੀ। ਅੱਛਾ, ਸਭ ਤੋਂ ਵੱਡੀ ਗੱਲ ਆ, ਇੱਥੇ ਜਿਹੜੀ ਪਨੀਰ ਟਿੱਕੀ ਬਣਾਉਂਦੇ ਆ ਇਹ ਬਾਈ ਆਪ ਬਣਾਉਂਦਾ, ਕਿਉਂਕਿ ਸ਼ੈਫ ਦਾ ਕੰਮ ਆ ਵੀ ਇੰਨਾ ਵਧੀਆ ਬਣ- ਦੇਖਿਆ ਨਾ ਮੈਂ ਵੀ, ਕਿਉਂਕਿ ਕਈ ਜਗ੍ਹਾ ਤੇ ਲੋਕ ਸਿਰਫ ਫਰੋਜ਼ਨ ਟਿੱਕੀਆਂ ਯੂਜ਼ ਕਰੀ ਜਾਂਦੇ, ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਫਰੋਜ਼ਨ ਟਿੱਕੀ ਯੂਜ਼ ਹੋਈ ਜਾ ਰਹੀ ਹੈ, ਪਰ ਇੱਥੇ ਬਾਈ ਹੁਣਾਂ ਨੇ ਆਪਣੇ ਆਪ ਹੈਂਡਮੇਡ ਟਿੱਕੀ ਬਣਾ ਕੇ ਦਿੱਤੀ ਹੈ ਮੈਨੂੰ। ਕਈ ਚੀਜ਼ਾਂ ਤਾਂ ਇਹਦੇ ਵਿੱਚ ਮੈਨੂੰ ਬੜੀਆਂ ਯੂਨੀਕ ਲੱਗ ਰਹੀਆਂ ਯਾਰ। ਤੇ ਹੁਣ ਆ ਗਈ ਵਾਰੀ ਟੇਸਟੀ। ਸੋ ਹੂੰ ਇੱਕ ਬਾਈਟ ਲੈਣੀ ਹੋਰ ਬਣਦੀ ਆ। ਹੂੰ ਬਸ ਸੋ ਗੁੱਡ। ਵਾਕਈ ਨੂਰਮਹਿਲ ਦੇ ਵਿੱਚ ਇਹਦੇ ਨਾਲ ਦਾ ਪਨੀਰ ਬਰਗਰ ਤੁਹਾਨੂੰ ਕਿਤੇ ਨਹੀਂ ਮਿਲਣਾ, ਪੱਕੀ ਗਰੰਟੀ ਵਾਲੀ ਗੱਲ ਆ। ਤੇ ਜਿਨ੍ਹਾਂ ਨੇ ਪਨੀਰ ਬਰਗਰ ਖਾਣਾ ਤੇ ਜਿਨ੍ਹਾਂ ਨੇ ਮਨਚੂਰੀਅਨ ਖਾਣਾ, ਤੇ ਤੁਸੀਂ ਪਹੁੰਚ ਜਾਓ ਅਮਰ ਗੈਸਟ ਹਾਊਸ, ਤੇ ਬਾਈ ਉਹਨਾਂ ਦਾ ਵਾਕਈ ਖਾਣਾ ਬਹੁਤ ਕਮਾਲ ਦਾ ਆ। ਆ ਕੇ ਇੱਕ ਵਾਰੀ ਟਰਾਈ ਕਰਨਾ ਤਾਂ ਜ਼ਰੂਰ ਬਣਦਾ, ਕਿਉਂਕਿ ਨਾਲੇ ਦੂਜੀ ਗੱਲ ਇਹ ਪੰਜਾਬੀ ਭਰਾ ਆ, ਪੰਜਾਬੀ ਭਰਾ ਨੇ ਕੰਮ ਸਟਾਰਟ ਕੀਤਾ, ਸਪੋਰਟ ਕਰਨੀ ਤਾਂ ਫਿਰ ਬਣਦੀ ਆ, ਕਿਉਂਕਿ ਖਾਣਾ ਟੇਸਟ ਜ਼ਰੂਰ ਇੱਕ ਵਾਰੀ ਕਰਨਾ ਆਇਓ, ਚਾਹੇ ਮੇਰੇ ਕਹਿਣ ਤੇ ਆਇਓ। ਜੇ ਤੁਸੀਂ ਇੱਥੇ ਖਾਣਾ ਤੁਹਾਨੂੰ ਨਾ ਪਸੰਦ ਆਵੇ, ਫਿਰ ਮੈਨੂੰ ਜਿਵੇਂ ਮਰਜ਼ੀ ਕਹਿ ਦਿਓ, ਵੀਡੀਓ ਥੱਲੇ ਕਮੈਂਟ ਕਮੈਂਟ ਕਰ ਦਿਓ ਬਾਈ ਨਹੀਂ ਖਾਣਾ ਪਸੰਦ ਸੀ। ਅਜੇ ਤੱਕ ਜਿੰਨੀਆਂ ਵੀਡੀਓ ਬਣਾਈਆਂ ਨੇ, ਜਿੰਨੇ ਖਾਣੇ ਰਿਵਿਊ ਕੀਤੇ ਆ, ਸਭ ਤੋਂ ਬੈਸਟ ਖਾਣੇ ਰਿਵਿਊ ਕੀਤੇ ਨੇ। ਤੇ ਕਈ ਭਰਾ ਸਾਡੇ ਉੱਥੇ ਜਾ ਕੇ ਆਉਂਦੇ ਵੀ ਨੇ, ਸਾਨੂੰ ਰਿਵਿਊ ਦਿੰਦੇ ਨੇ, ਬਾਈ ਅਸੀਂ ਉੱਥੇ ਖਾਣਾ ਖਾ ਕੇ ਆਏ ਆ, ਜੋ ਤੁਸੀਂ ਵੀਡੀਓ 'ਚ ਬੋਲਿਆ ਸੀ ਸੇਮ ਹੀ ਖਾਣਾ ਨਿਕਲਿਆ, ਵਾਕਈ ਬਹੁਤ ਟੇਸਟੀ ਖਾਣਾ ਸੀਗਾ। ਤੇ ਇਸ ਕਰਕੇ ਅਸੀਂ ਜਿਹੜੀ ਚੀਜ਼ ਚੰਗੀ ਆ ਉਹਨੂੰ ਚੰਗੀ ਕਹਾਂਗੇ, ਜਿਹੜੀ ਚੀਜ਼ ਨਿਕੰਮੀ ਆ ਉਹਨੂੰ ਨਿਕੰਮੀ ਹੀ ਕਹਾਂਗੇ। ਅਸੀਂ ਪੈਸੇ ਲੈ ਕੇ ਕਦੀ ਕਿਸੇ ਨਾਲ ਕੋਈ ਵਾਅਦਾ ਨਹੀਂ ਕਰਦੇ, ਕਿਸੇ ਨੂੰ ਪ੍ਰਮੋਟ ਨਹੀਂ ਕਰਦੇ, ਅਸੀਂ ਫ੍ਰੀ ਆਫ ਕਾਸਟ ਕੰਮ ਕਰਦੇ ਹਾਂ। ਇੱਥੋਂ ਤੱਕ ਜਿਹੜਾ ਅਸੀਂ ਖਾਣਾ ਖਾਂਦੇ ਹਾਂ ਉਹਦੇ ਵੀ ਪੈਸੇ ਅਸੀਂ ਪੇ ਕਰਦੇ ਹਾਂ। ਤੇ ਇਸ ਕਰਕੇ ਹੁਣ ਤੁਸੀਂ ਕੀ ਕਰਨਾ, ਜਦ ਤੱਕ ਅਸੀਂ ਆਪਣਾ ਮੈਨੂ ਖਤਮ ਕਰੀਏ ਤਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਕੇ ਭੇਜੋ ਵੀ ਤੁਸੀਂ ਬੈਸਟ ਪਨੀਰ ਬਰਗਰ ਕਿੱਥੇ ਖਾਧਾ ਤੇ ਕਿਹੜੀ ਜਗ੍ਹਾ ਤੇ ਖਾਧਾ। So thank you so much.